ਜਿਹੜੀ ਜਗ੍ਹਾ ਤੇ ਮੇਰੇ ਪੁੱਤ ਨੂੰ ਮਾਰ ਦਿੱਤਾ ਉਸੇ ਜਗ੍ਹਾ ਤੇ ਉਸ ਨੂੰ ਵੀ ਮਾਰ ਦੇਣਾ ਚਾਹੀਦਾ ਜਿੰਦੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ ਉਨੀ ਹੀ ਥੋੜੀ ਧੀ ਦੇ ਕੇ ਪੁੱਤ ਲੈਨੇ ਆ ਰੋ ਰੋ ਕੇ ਗੁਰਵਿੰਦਰ ਦੇ ਸੌਰੇ ਨੇ ਸਾਰਾ ਦਰਦ ਬਿਆਨ ਕੀਤਾ ਜਿਸਿਆਣੇ ਕਹਿੰਦੇ ਧੀ ਦੇ ਕੇ ਪੁੱਤ ਲੈ ਲੀਦਾ ਉਨੇ ਸੜਾ ਪੁੱਤ ਮਾਰਿਆ ਚੰਦਰੀ ਕੁੜੀ ਨੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹ ਕੋਈ ਕਾਨੂੰਨਾਂ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਕੇ ਮਾਰਿਆ ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲੈ ਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਣਾਉਣਾ ਕੰਮ ਕਰਨ ਲੱਗਿਆ 100 ਬੇਰੀ ਸੂਚੀ ਜਿਹੜੀ ਜਗ੍ਹਾ ਤੇ ਮੇਰੇ ਪੁੱਤ ਨੂੰ ਮਾਰ ਦਿੱਤਾ ਉਸੇ ਜਗ੍ਹਾ ਤੇ ਉਸ ਨੂੰ ਵੀ ਮਾਰ ਦੇਣਾ ਚਾਹੀਦਾ ਧੀ ਦੇ ਕੇ ਪੁੱਤ ਲੈਨੇ ਆ ਰੋ ਰੋ ਕੇ ਗੁਰਵਿੰਦਰ ਦੇ ਸੌਰੇ ਨੇ ਸਾਰਾ ਦਰਦ ਬਿਆਨ ਕੀਤਾ ਚੰਦਰੀ ਕੁੜੀ ਨੇ ਆਪਣੇ ਪਤੀ ਨੂੰ ਮੌਦੇ ਘਾਟ ਉਤਾਰ ਦਿੱਤਾ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਉਸ ਦੇ ਚਰਚੇ ਹੋਏ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ ਗੁਰਵਿੰਦਰ ਨੂੰ ਇਨਸਾਫ ਦਿਵਾਉਣ ਦੇ ਲਈ ਲੋਕਾਂ ਨੇ ਗੁਹਾਰ ਲਗਾਈ ਮਾਪਿਆਂ ਨੇ ਵੀ ਗੁਹਾਰ ਲਗਾਈ ਪਰ ਇੱਕ ਧੀ ਜਿਸ ਨੇ ਆਪਣੇ ਹੀ ਪਤੀ ਨੂੰ ਮਾਰ ਦਿੱਤਾ ਤਾਂ ਉਸਦੇ ਪਿਓ ਨੇ ਹੁਣ ਕਿਹਾ ਹੈ ਕਿ ਮੇਰੀ ਧੀ ਨੂੰ ਵੀ ਉਨੀ ਹੀ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਕਿ ਕੁਝ ਕਹਿ ਰਹੇ ਨੇ ਗੁਰਵਿੰਦਰ ਦੇ ਸੋਰਾ ਸਾਹਿਬ ਪਹਿਲੀ ਵਾਰ ਉਹਨਾਂ ਦਾ ਬਿਆਨ ਸਾਹਮਣੇ ਆਇਆ ਆਓ ਸੁਣ ਲੈਣੇ ਆ ਉਹਨਾਂ ਦੀ ਜ਼ੁਬਾਨੀ ਬਹੁਤ ਹੀ ਮੰਦਭਗੀ ਘਟਨਾ ਹੈ ਜਿਹਦਾ ਕਿਸੇ ਸ਼ਬਦਾਂ ਵਿੱਚ ਕਿਸੇ ਬਿਆਨ ਕਰ ਹੀ ਨਹੀਂ ਸਕਦੇ ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ ਉਹ ਸਾਡਾ ਪੁੱਤ ਸੀ ਜੀਦਾ ਸਾਨੂੰ ਨਾ ਸਹਿਣ ਜੋਗ ਦੁੱਖ ਘਟਾ ਨਾ ਭੁੱਲਣ ਜੋਗ ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ ਸਾਨੂੰ ਜੀ ਤਕਰੀਬਨ 28 29 ਦੀ ਦਰਮਿਆਨੀ ਰਾਤ 12:00 ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜਿਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਗਿਆ ਫੋਨ ਆਉਂਦਾ ਜੀ ਤੇ ਪਾਪਾ ਜੀ ਸਾਨੂੰ ਬੰਦੇ ਪੈ ਗਏ ਤੇ ਜਲਦੀ ਆਓ ਗੁਰਵਿੰਦਰ ਕੋਠੇ ਦੇ ਉੱਪਰ ਬੋਲਦਾ ਨਹੀਂ ਮੈਂ ਤੇ ਪਿਤਾ ਜੀ ਜਲਦੀ ਨਾਲ ਉਥੇ ਪਹੁੰਚਦੇ ਆਂ ਜਾ ਕੇ ਦੇਖਦੇ ਆਂ ਗੁਰਵਿੰਦਰ ਦੀ ਡੈੱਡ ਬੋਡੀ ਪਈ ਏ ਤੁਸੀਂ ਨਹੀਂ ਜੀ ਅਸੀਂ ਸਿੱਧੇ ਘਰੇ ਚੱਲੇ ਜਾਂਦੇ ਆਂ ਜੀ ਉਸ ਤੋਂ ਬਾਅਦ ਅਸੀਂ ਰੌਲਾ ਪਾਉਣੀ ਆ ਜੀ ਕੋਠੇ ਦੇ ਉੱਪਰ ਚੜ੍ਹ ਕੇ ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੁਹੇ ਭੰਨਦੇ ਆਂ ਰਾਤ ਨੂੰ ਫਿਰ ਉੱਥੇ ਲੋਕ ਆਉਂਦੇ ਆ ਜੀ ਫਿਰ ਉਹਨਾਂ ਦੇ ਘਪੂ ਆ ਜੀ ਇੱਥੇ ਨਵੇਂ ਕਿਲੇ ਆ ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ ਜੀ ਫਿਰਉਂਦੇ ਆ ਹਾਂ ਜਿੰਦੇ ਵੀ ਸਾਨੂੰ ਬੰਦੇ ਪੈ ਗਏ ਮੈਨੂੰ ਨੇ ਅੰਦਰ ਬੰਦ ਕਰਤਾ ਬਾਹਰੋਂ ਬਾਹਰ ਖਿੱਚ ਕੇ ਰੱਖਿਆ ਗੁਰਵਿੰਦਰ ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ ਮੈਂ ਬਾਹਰ ਆ ਕੇ ਉੱਪਰ ਦੇਖਦੀ ਆਂ ਤਾਂ ਗੁਰਵਿੰਦਰ ਦੀ ਇਸ ਹਾਲਤ ਵਿੱਚ ਪਏ ਆ ਕੁੜੀ ਨੂੰ ਵਜ੍ਹਾ ਨਹੀਂ ਦਿੱਸ ਰਹੀ ਸੀ ਕਿ ਉਸ ਤੋਂ ਪਹਿਲਾਂ 2 ਸਾਲ ਹੋ ਗਏ ਸੀ ਕਿ ਸ਼ਾਦੀ ਹੋਈ ਨੂੰ ਜੀ ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਦੁਹਾਂ ਜੀਆਂ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ ਉਸ ਕਰਕੇ ਸਾਡੇ ਮਨ ਨੂੰ ਕੋਈ ਸ਼ੱਕ ਤਾਂ ਹੈ ਨਹੀਂ ਸੀ ਸਾਨੂੰ ਤਾਂ ਜਦੋਂ ਪੁਲਿਸ ਨੇ ਕਲੀਅਰ ਕੀਤਾ ਉਦੋਂ ਹੀ ਪਤਾ ਲੱਗਿਆ ਵੀ ਇਹ ਕਾਂਡ ਆ ਜਿਹੜਾ ਇਹ ਕੁੜੀ ਨੇ ਕਰ ਦਿੱਤਾ ਤੇ ਜੀ ਜਕੀਨ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਜਿ세 ਰਿਹਾ ਸੀ ਫਿਰ ਯਕੀਨਤ ਕਰਨਾ ਹੀ ਹੈ ਜੀ ਪਰ ਜਿੱਡਾ ਕਨੌਣਾਉਣਾ ਉਹਨੇ ਕੰਮ ਕਰਤਾ ਜੀ ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ ਜਿੱਡਾ ਸਾਉ ਪੁੱਤ ਜਿੱਡਾ ਸ਼ਰੀਫ ਇੱਕ ਦਰवेश ਵਰ ਇਨਸਾਨ ਹੁਣ ਮੈਂ ਉਹਨੂੰ ਤੀ ਤੱਕ ਕਹਿ ਨਹੀਂ ਸਕਦਾ ਜਿਹੜਾ ਇਸ ਕੁੜੀ ਨੇ ਮਾਰਤਾ ਇੱਕ ਮਾਪਿਆਂ ਦਾ ਕੋਲਤਾ ਕੋਲਤਾ ਪੁੱਤ ਉਸ ਘਰ ਦਾ ਚਿਰਾਗ ਹੀ ਬੰਦ ਕਰਤਾ ਇਹ ਦੋ ਵੱਡੀ ਘਟਨਾ ਕੀ ਵਾਪਰ ਸਕਦੀ ਹੈ ਇਹੋ ਸਾਲ ਤੋਂ ਕੁਛ ਦਿਨ ਉੱਪਰ ਹੋ ਗਏ ਸੀਗੇ ਅੱਜ ਤੱਕ ਕਿਸੇ ਨਾ ਤਾਂ ਕੁੜੀ ਨੇ ਨਾ ਗੁਰਵਿੰਦਰ ਸਿੰਘ ਨੇ ਸਾਡੇ ਜਵਾਈ ਨੇ ਨਾ ਕਿਸੇ ਉਸ ਪਰਿਵਾਰ ਨੇ ਸਾਡੇ ਨਾਲ ਕਦੇ ਵੀ ਲੜਕੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਇਹ ਹੀ ਦੋਖਾ ਵੀ ਜੇ ਸਾਨੂੰ ਕਿਤੇ ਕੋਈ ਸਮਾਂ ਰਹਿੰਦਿਆਂ ਕਿਸੇ ਨੂੰ ਵੀ ਪਤਾ ਲੱਗਦਾ ਇਹ ਤਾਂ ਬਹੁਤ ਕੁਝ ਹੋ ਸਕਦਾ ਪਰ ਹੁਣ ਜਦੋਂ ਪਤਾ ਹੀ ਨਹੀਂ ਲੱਗਿਆ ਕਦੋਂ ਜਦੋਂ ਆਪਾਂ ਲੜਕੀ ਦੀ ਮੈਰਜ ਕਰ ਦਿੰਦੇ ਆ ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਝ ਵੀ ਹੈ ਜੀ ਉਹ ਕੋਈ ਸਹੁਰੇ ਘਰ ਵੱਲੋਂ ਆਉਂਦਾ ਫੇਰ ਹੀ ਆਪਾਂ ਨੂੰ ਕੁਝ ਉਹਦਾ ਪਤਾ ਲੱਗਦਾ ਜੀ ਸਾਡੇ ਪਹਾੜੇ ਤੋਂ ਬੜੇ ਆਪਦੇ ਘਰੇ ਸੁਖੀ ਵੱਸਦੇ ਸੀ ਕਿਉਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਗੁਰਵਿੰਦਰ ਸਿੰਘ ਅਰਗਣਸਾਨ ਤਾਂ ਕੋਈ ਦੁਨੀਆ ਤੇ ਹੋ ਸਕਦਾ ਹੋਰ ਨਾ ਹੋਵੇ ਸਾਨੂੰ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਪਤਾ ਹੀ ਨਹੀਂ ਸੀ ਪਰ 12 ਦੀ ਸਹਿਮਤੀ ਨਾਲ ਕੋਈ ਚਲੋ ਬੇਟੀ ਉਸ ਸਮੇਂ ਕੈਨੇਡਾ ਸੀਗੀ ਚਲੋ ਬੱਚੇ ਨੇ ਵੀ ਮਗਰ ਜਾਣਾ ਹੀ ਹੁੰਦਾ ਗੁਰਵਿੰਦਰ ਸਿੰਘ ਦੀ ਫਾਈਲ ਆ ਜਾਂਦੀ ਉਹਦੀ ਰਿਫਿਊਜ਼ਲ ਆ ਜਾਂਦੀ ਹੈ ਉਸ ਤੋਂ ਬਾਅਦ ਪਰ ਪਰਿਵਾਰ ਦਾ ਪਲਾਨ ਬਣਦਾ ਵੀ ਚਲੋ ਆਪਾਂ ਇੱਥੇ ਹੀ ਸੈੱਟ ਹੋ ਜਾਈਏ ਕਿਉਂ ਵਧੀਆ ਫੈਮਿਲੀ ਆ ਜੀ ਜ਼ਮੀਨ ਜਾਇਦਾਦ ਦਾ ਕਾਰਬਾਰ ਬਹੁਤ ਵਧੀਆ ਪਰਿਵਾਰ ਆ ਜੀ ਮੇਚਲ ਉਹ ਸਾਨੂੰ ਬਾਹਰ ਨਹੀਂ ਵੀ ਜਾਂਦੇ ਸੀ ਇੱਥੇ ਹੀ ਆਪਦਾ ਫਿਰ ਉਹ ਪਰਿਵਾਰਕ ਫੈਸਲੇ ਦੇ ਮੁਤਾਬਕ ਜਦੋਂ ਵਿਆਹ ਤੋਂ ਬਾਅਦ ਰਪਿੰਦਰ ਕੈਨੇਡਾ ਜਾਂਦੀ ਹੈ ਉਦੋਂ ਹੀ ਸੌਰਾ ਪਰਿਵਾਰ ਵੱਲੋਂ ਉਹਦੀ ਵਾਪਸੀ ਦੀ ਟਿਕਟ ਵੀ ਕੁਦਰਤੀ ਲਈ ਜਾਂਦੀ ਹੈ ਮੇਚਲ ਬੱਚਾ ਆ ਕੇ ਮਿਲ ਜਾਊਗਾ ਜਦੋਂ ਪਰਿਵਾਰ ਦੀ ਸਹਿਮਤੀ ਬਣਦੀ ਹੈ ਵੀ ਆਪਾਂ ਇੰਡੀਆ ਰਹਿਣਾ ਉਸੇ ਜਿਹੜੀ ਪਹਿਲਾਂ 10 11 ਮਹੀਨੇ 9 ਮਹੀਨੇ ਪਤਨ ਮੈਨੂੰ ਯਾਦ ਨਹੀਂ ਕਿ ਕਿੰਨੀ ਡੇਟ ਸੀ ਉਹ ਜਿਹੜੀ ਟਿਕਟ ਲਈ ਹੁੰਦੀ ਉਸੇ ਟਿਕਟ ਤੇ ਬੇਟੀ ਵਾਪਸ ਆ ਜਾਂਦੀ ਹੈ ਵਾਪਸ ਆ ਜਾਂਦੀ ਆ। ਵਾਪਸ ਪਰਮਿਟ ਤੇ ਸੀ ਅਜੇ 4 ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ। ਜਦੋਂ ਪਰਿਵਾਰ ਦਾ ਆਪਣਾ ਫੈਸਲਾ ਹੋ ਜਾਂਦਾ ਹੈ ਵੀ ਆਪਾਂ ਇੱਥੇ ਇੰਡੀਆ ਦੇ ਵਿੱਚ ਰਹਿਣਾ। ਜੀ। ਉਹ ਤਾਂ ਮਰਡਰ ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਜਦੋਂ ਪੁਲਿਸ ਦੱਸਦੀ ਆ ਵੀ ਕੋਈ ਹਰਕਮਲ ਨਾ ਦਾ ਲੜਕਾ। ਅਸੀਂ ਉਦੋਂ ਹੀ ਨਾ ਸੁਣਦੇ ਆ। ਮੈਨੂੰ ਵੀ ਕੱਲ ਕੋਈ ਰਿਸ਼ਤੇਦਾਰ ਦੱਸ ਰਿਹਾ ਸੀ। ਵੀ ਕੋਈ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ। ਜੀ। ਇੰਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਅੰਦਰ ਵੱਧ ਜ਼ਮੀਨ ਕਰਕੇ ਕਰਤਾ ਹਾਂ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਮੈਂ ਤੁਹਾਡੇ ਮਾਧਿਅਮ ਰਹੀਂ ਦੱਸਣਾ ਚਾਹੁੰਦਾ ਵੀ ਕੋਈ ਇੱਕ ਪਰਸਨ ਸਾਡੇ ਕੋਲੇ ਆ ਕੇ ਇਹ ਸਿੱਧ ਕਰ ਦੇਵੇ ਕਹਿ ਦੇਵੇ ਵੀ ਮੈਂ ਇਹਨਾਂ ਦੀ ਇਸ ਸੰਬੰਧ ਦੇ ਵਿੱਚ ਪਹਿਲਾਂ ਪਤਾ ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਕਾਲੀ ਦੱਸ ਰਿਹਾ ਸੀ ਵੀ ਕਿਤੇ ਕਿਸੇ ਨੇ ਗੱਲ ਕੀਤੀ ਵੀ ਇਹਨਾਂ ਦੇ ਸਬੰਧ ਵੀ ਜਿਹੜੇ ਉਹ ਪੰਚ ਚਾਰ ਮਹੀਨੇ ਪਹਿਲਾਂ ਇਸੇ ਸਾਲ ਦੇ ਵਿੱਚ ਹੀ ਹਰਕਮਲ ਦੇ ਤੇ ਰੁਪਿੰਦਰ ਦੇ ਹੂੰ ਪੂ ਚੈਨਲ ਤੇ ਕੋਈ ਬੋਲ ਰਿਹਾ ਸੀ ਮੈਨੂੰ ਪਤਾ ਨਹੀਂ ਕਿਹਦਾ ਹੋਇਆ ਜੀ ਦੱਸ ਰਿਹਾ ਸੀ ਵੀ ਇੰਨਾ ਕੁ ਚਿਰ ਪਹਿਲਾਂ ਹੋਇਆ ਜਦੋਂ ਆਪਾਂ ਆਪਦੇ ਬੱਚੇ ਦੀ ਸ਼ਾਦੀ ਕਰ ਦਿੰਨੇ ਆ ਉਸ ਤੋਂ ਬਾਅਦ ਆਪਾਂ ਇੱਕ ਬੇਫਿਕਰੀ ਦੀ ਜ਼ਿੰਦਗੀ ਹੁੰਦੀ ਹੈ ਪਰ ਚਲੋ ਬੱਚਾ ਆਪਦੇ ਘਰੇ ਸੁਖੀ ਹੈ ਜੀ ਸਾਨੂੰ ਇਹਦੇ ਬਾਰੇ ਕੁਝ ਵੀ ਪਤਾ ਨਹੀਂ ਸਾਨੂੰ ਇਹ ਪਤਾ ਲੱਗਦਾ ਹੈ ਠਾਣੇ ਦੇ ਵਿੱਚ ਹੀ ਪਤਾ ਲੱਗਦਾ ਵੀ ਇਹ ਕਤਲ ਹੈ ਜਿਹੜਾ ਇਹ ਰਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕੀਤਾ। ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਕਲੀਅਰ ਕਰ ਦਿੰਨਾ ਉਹਨਾਂ ਦੇ ਪਰਿਵਾਰ ਚ ਉਹਨਾਂ ਦੀ ਪੰਚਾਇਤ ਚ ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ। ਕਿਉਂ ਮੈਂ ਪਹਿਲਾਂ ਵੀ ਦੱਸੂ ਕਿਆ ਵੀ ਗੁਰਵਿੰਦਰ ਸਾਡਾ ਨੇ ਇੱਕ ਪੁੱਤ ਸੀ। ਉਹ ਸਾਡਾ ਜਵਾਈ ਬਣ ਕੇ ਸਾਡੇ ਘਰ ਕਦੇ ਵੀ ਨਹੀਂ ਆਇਆ ਸੀ। ਅਸੀਂ ਜੇ ਪੱਖ ਤੇ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਾਰਤਾ ਇਹ ਸਾਡੀ ਕੁਛ ਨਹੀਂ ਲੱਗਦੀ ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਣਾ ਨਾਤਾ ਤੋੜ ਚੁੱਕੇ ਆ ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ ਇਹਨਾਂ ਦੀ ਜੀ 18 ਨਵੰਬਰ ਦੀ ਅਨਿਵਰਸਰੀ ਸੀ ਅਨਿਵਰਸਰੀ ਵਾਲੇ ਦਿਨੇ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਐ ਤੇ ਕੇਕ ਕੱਟਦੇ ਆ ਜੀ ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆ ਉਸ ਦਿਨ ਮਿਲੇ ਆ ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ 25 ਤਰੀਕ ਹੋਊਗੀ ਸਾਡਾ ਭਾਣਜਾ ਤੇ ਭਾਣਜੀ ਆਉਂਦੇ ਆ ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ ਇਹ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਵੀ ਅਸੀਂ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ 24 ਜਾਂ 25 ਤਰੀਕ ਹੈ ਮੈਨੂੰ ਐਗਜ਼ੈਟ ਨੇ ਉਸ ਦਿਨ ਹੋਣੀ ਜੀ ਬਿਲਕੁਲ ਨਹੀਂ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਝ ਘਟਣਾ ਵਾਪਰ ਜੀ ਸਟੱਡੀ ਕਾਦੀ ਕੀਤੀ ਸੀ ਬੇਟੀ ਨੇ ਕੋਈ ਕਿ ਕਰਮਨੋਲਜੀ ਜਿਹੜੀ ਸਟੱਡੀ ਕਰ ਰਹੀ ਹੈ ਇਹ ਕਰਮਨੋਲਜੀ ਦੀ ਸਟੱਡੀ ਸੀ ਇਹਨੇ ਕੇਪੀਯੂ ਯੂਨੀਵਰਸਿਟੀ ਹੈ ਜੀ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਉੱਥੋਂ ਇਹਨੇ ਕੀਤੀ ਹੈ ਜੀ ਕਿੰਨੇ ਚਿਰ ਦੀ ਸਟੱਡੀ ਸੀ ਇਹ ਇਹ 3 ਸਾਲ ਦੀ ਸਟੱਡੀ ਸੀ ਇਹਦੀ ਉਹ ਕੰਪਲੀਟ ਹੋ ਗਈ ਸੀ ਹਾਂ ਜੀ ਕੰਪਲੀਟ ਹੋ ਗਈ ਜੀ ਜਿੱਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ ਸਾਡਾ ਪੁੱਤ ਇਸ ਨੂੰ ਨਹੀਂ ਗਾ ਤੇ ਨਹੀਂ ਰਹਿੰਦਾ ਜੀ ਅਸੀਂ ਵੀ ਸਾਰੀ ਰਾਤ ਉੱਥੇ ਰਹਿਨੇ ਆ ਜਦੋਂ ਅਸੀਂ ਸਵੇਰ ਥਾਣੇ ਆਉਣੇ ਆ ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਮ ਦਾ ਲੜਕਾ ਸੀਗਾ ਰਪਿੰਦਰ ਮੈਨਾਂ ਨੇ ਰਲ ਕੇ ਕਤਲ ਕਰਤਾ ਜੀ ਉਸ ਤੋਂ ਬਾਅਦ ਅਸੀਂ 2-3 ਘੰਟੇ ਉੱਥੇ ਥਾਣੇ ਸੁਖਨਵਾਲੇ ਦੀ ਵੀ ਪੰਚਾਇਤ ਸਾਰੇ ਲੋਕ ਅਸੀਂ ਵੀ ਸਾਡੇ ਰਿਸ਼ਤੇਦਾਰ ਵੀ ਅਸੀਂ ਉੱਥੇ ਰਹਨੇ ਆ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਉਨੇ ਆ ਪੋਸਟਮਾਰਟਮ ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਹ ਸਵਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁਖਨਵਾਲੇ ਚਲੇ ਜਾਂਦੇ ਆ ਕਸੀ 3 ਦਿਨ ਲਗਾਤਾਰ ਸੁਖਣ ਵਾਲੇ ਜਾਂਦੇ ਆ ਜਿਸ ਦਿਨ ਬਾਈ ਕਲਦੀਪ ਸਿੰਘ ਹੋਰੇ ਫੋਰਨ ਤੋਂ ਆਏ ਆ ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ ਜੀ ਸ਼ੁਰੂ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਮੋਤਵਾਰ ਬੰਦੇ ਸਾਰੇ ਸੁਖਣ ਵਾਲੇ ਜਾਂਦੇ ਆ ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ ਤੁਸੀਂ ਇੱਥੋਂ ਚਲੇ ਜਾਓ ਪੰਚਾਇਤ ਵਾਪਸ ਆ ਜਾਂਦੀ ਹੈ ਚਲੋ ਸਵੇਹਾ ਅਸੀਂ ਆਪ ਦਾ ਪਰਿਵਾਰ ਮੈਂ ਪਿਤਾ ਜੀ ਤਾਇਆ ਜੀ ਫੁੱਫੜ ਜੀ ਪਰਿਵਾਰ ਦੇ ਸਾਡੀਆਂ ਸਾਡੀ ਭੂਆ ਸਿਸਟਰ ਮੇਰੇ ਘਰੋਂ ਸਾਰੇ ਅਸੀਂ ਪਰਿਵਾਰ ਜਾਂਦੇ ਆ ਉੱਥੇ ਜਾ ਕੇ ਉਹਨਾਂ ਨੂੰ ਬੈਠਣ ਦਿਆਂ ਗੁਰਵਿੰਦਰ ਸਿੰਘ ਦੇ ਘਰੇ ਉੱਥੋਂ ਸਾਨੂੰ ਫਿਰ ਠਾ ਦਿੱਤਾ ਜਾਂਦਾ ਹੈ ਵੇ ਤੁਸੀਂ ਚਲੇ ਜਾਓ ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਨੂੰ ਨਾਲ ਬੁਰੀ ਕਰਾਂਗੇ ਉੱਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ ਉਹ ਸਾਨੂੰ ਬਾਹਰ 70 ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ ਫਿਰ ਉਸ ਤੋਂ ਬਾਅਦ ਤਾਂ ਫਿਰ ਜਾਣਦਾ ਕੋਈ ਇਹ ਹੀ ਸਭ ਤੋਂ ਵੱਡਾ ਦੁੱਖ ਹੈ ਜੀ ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸਾਨੂੰ ਖੀਰਲੀ ਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਾਜ ਨਹੀਂ ਸਾਨੂੰ ਨੇ ਤੁਹਾਡੇ ਦਾ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹਾਂ। ਇੰਨੀ ਉਹ ਬੱਚੇ ਦੇ ਵਿੱਚ ਸਿਆਣਪ ਸੀ। ਇੰਨੀ ਅਕਲਮੰਦੀ ਸੀ। ਜਿਦਾ ਅਸੀਂ ਕੁਝ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ। ਬਹੁਤ ਸਾਡੀ ਉਹਨੇ ਸੇਵਾ ਕੀਤੀ ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ। ਇੱਕ ਬੜਾ ਸੌਹ ਪੁੱਤ ਬਣ ਕੇ ਸਾਡੇ ਵਿੱਚੋਂ ਵਿਚਰਿਆ 2 ਸਾਲ ਪਰ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ ਜਿਹੜੇ ਜਨਮਾਂ ਦੇ ਵਿੱਚ ਕੋ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ ਵਸਦਾ ਰਸਦਾ ਘਰ ਉੱਜੜ ਗਏ ਆਪਣੇ ਆਪਣੇ ਕੋਈ ਲੜਕੀ ਸੀ ਆਪਣੇ ਕੇ ਨਹੀਂ ਲੜਕਾ ਜੀ ਇੱਕ ਜਿੱਦ ਦੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ ਉਨੀ ਹੀ ਥੋੜੀ ਆ ਅਸੀਂ ਤਾਂ ਮੰਗ ਕਰਦੇ ਆਂ ਵੀ ਇਹ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਕੇ ਮਾਰਿਆ ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲੈ ਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਣਾਉਣਾ ਕੰਮ ਕਰਨ ਲੱਗਿਆ। ਸੋਹ ਵੇਰੀ ਸੋਚ ਜਿਸਿਆਣੇ ਕਹਿੰਦੇ ਆ ਧੀ ਦੇ ਕਿ ਪੁੱਤ ਲੈ ਲੀਦਾ। ਉਹਨੇ ਜਿਹੜਾ ਪੁੱਤ ਮਾਰਿਆ ਹਾਲਾਂਕਿ ਗੁਰਵਿੰਦਰ ਕੌਰ ਦੀ ਪਤਨੀ ਨੂੰ ਪੁਲਿਸ ਨੇ ਗ੍ਰਫਤਾਰ ਕਰ ਲਿਆ ਉਸਦੇ ਪ੍ਰੇਮੀ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਫਤਾਰ ਕੀਤਾ ਗਿਆ ਤੇ ਇੱਕ ਹੋਰ ਵਿਅਕਤੀ ਜੋ ਇਸ ਦੇ ਵਿੱਚ ਸ਼ਾਮਲ ਸੀ ਉਸ ਨੂੰ ਵੀ ਗ੍ਰਫਤਾਰ ਕੀਤਾ ਗਿਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਗੁਰਵਿੰਦਰ ਕੌਰ ਦੀ ਉਸ ਪਤਨੀ ਨੂੰ ਕਿੰਨੀ ਭਿਆਨਕ ਸਜ਼ਾ ਹੁੰਦੀ ਹੈ ਦਰਅਸਲ ਪੂਰੇ ਪੰਜਾਬ ਦੇ ਨਾਲ-ਨਾਲ ਉਸ ਕੁੜੀ ਦੇ ਪਿਓ ਨੇ ਵੀ ਕਹਿ ਦਿੱਤਾ ਹੈ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ ਫਾਂਸੀ ਤੱਕ ਮਿਲਣੀ ਚਾਹੀਦੀ ਹੈ ਹੁਣ ਦੇਖਣਾ ਇਹ ਹੋਵੇਗਾ ਕਿ ਕਾ ਨੂੰ ਉਸ ਦੀ ਸਜ਼ਾ ਕੀ ਤੈ ਕਰਦਾ ਹੈ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਟਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਾ ਬਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ